ਜੀ ਇੱਥੋਂ ਅਸੀਂ ਮਲੇਰਕੋਟਲੇ ਆਏ ਆ। ਇੱਥੋਂ ਮਲੇਰਕੋਟਲੇ ਦਾ ਮੇਨ ਬਾਜ਼ਾਰ ਤੇਲੀਆ ਬਾਜ਼ਾਰ ਸਟਾਰਟ ਹੁੰਦਾ ਵਾ। ਇਹਤੋਂ ਅੱਗੇ ਕੱਪੜੇ ਦੀ ਮਾਰਕੀਟ ਆ। ਬਹੁਤ ਹੀ ਵਧੀਆ ਇੱਥੇ ਵੈਰਾਈਟੀ ਮਿਲਦੀ ਹੈ ਕੱਪੜੇ ਦੀ, ਪਲੇਨ ਫੈਬਰਿਕ, ਜੋ ਮਰਜ਼ੀ ਫੈਬਰਿਕ ਲਓ ਵਰਕ ਕਰਾਉਣ ਲਈ। ਆਜੋ ਜੀ, ਹੁਣ ਤੁਹਾਨੂੰ ਅੱਗੇ ਬਾਜ਼ਾਰ 'ਚ ਲੈ ਕੇ ਚੱਲਦੇ ਆ। ਜਿਵੇਂ ਜਿਵੇਂ ਦੁਕਾਨ ਤੇ ਜਾਂ ਜਿਹੜੀ ਜਿਹੜੀ ਦੁਕਾਨ ਤੇ ਜਾਵਾਂਗੇ, ਉਹ ਵੀ ਤੁਹਾਨੂੰ ਨਾਲ ਨਾਲ ਦੀ ਬਲੌਗ ਦੇ ਵਿੱਚ ਦਿਖਾਵਾਂਗੇ। ਓਰੀਜਨਲ ਸਿਲਕ ਸਟੋਰ, ਇਹ ਵੀਰੇ ਦੀ ਡੀਲਿੰਗ ਵੀ ਬਹੁਤ ਅੱਛੀ ਆ। ਇੱਥੋਂ ਵੀ ਅਸੀਂ ਦੋ ਸੂਟ ਖਰੀਦੇ। ਹਾਂਜੀ, ਇਹ ਵੀਰੇ ਤੋਂ ਵੀ ਕਾਟਨ ਦੇ ਦੁਪੱਟੇ ਨਾਲ ਸੂਟ ਲਏ ਆ। ਰਾਜਸਥਾਨ ਕਲਾਥ ਹਾਊਸ, ਇਹਨਾਂ ਦੀ ਵੀ ਬਹੁਤ ਵਧੀਆ ਡੀਲਿੰਗ ਆ। ਬਹੁਤ ਵਧੀਆ ਪ੍ਰਿੰਟਾਂ ਵਾਲੇ ਸੂਟ। ਹਾਂਜੀ, ਮਲੇਰਕੋਟਲੇ ਚ ਸੈਫ ਕਲੋਥ ਹਾਊਸ, ਹੋਲਸੇਲ ਜਾਂ ਰਿਟੇਲਰ। ਇੱਥੇ ਬਹੁਤ ਹੀ ਸੋਹਣੇ ਬੁਟੀਕ ਪੀਸ ਹੈਂਡ ਵਰਕ ਵਾਲੇ, ਬਹੁਤ ਹੀ ਸਸਤੇ ਰੇਟਾਂ ਤੇ।
ਆਤੀ ਹੈ ਤੁਹਾਨੂੰ ਫੋਟੋ ਇਹ ਚੀਜ਼ ਦਾ। ਲਾਈਟਿੰਗ ਹੈ।
ਬਹੁਤ ਹੀ ਸੋਹਣੇ ਸੋਹਣੇ ਬੁਟੀਕ ਪੀਸ ਨੇ ਵੀਰੇ ਕੋਲ, ਬਹੁਤ ਹੀ ਵਧੀਆ ਰੇਟ ਆ, ਤੁਸੀਂ ਆ ਕੇ ਖਰੀਦ ਸਕਦੇ ਹੋ। ਹਾਂਜੀ, ਅੱਜ ਅਸੀਂ ਆਏ ਹਾਂ ਮਲੇਰਕੋਟਲੇ ਸ਼ੁਭਨ ਕਲੋਥ ਹਾਊਸ। ਬਹੁਤ ਹੀ ਸੋਹਣੇ ਇਹਨਾਂ ਨੇ ਕੱਪੜੇ ਆ, ਬੁਟੀਕ ਪੀਸ ਜੋ ਅਸੀਂ ਖਰੀਦੇ। ਅਸੀਂ ਸੂਟ ਵੀ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਪਿਓਰ ਦੀਆਂ ਚੁੰਨੀਆਂ, ਚਨੂਨ ਦੀਆਂ ਚੁੰਨੀਆਂ, ਜੋ ਵੀ ਤੁਸੀਂ ਲੈਣਾ ਸਭ ਇੱਥੋਂ ਮਿਲਦਾ। ਕਾਟਨ ਦੇ ਸੂਟ, ਜਾਰਜਟ ਸੂਟ। ਜੀ ਅੱਜ ਅਸੀਂ ਆਏ ਹਾਂ ਮਲੇਰਕੋਟਲੇ ਅਲੀ ਫੈਬਰਿਕ ਤੇ। ਇੱਥੇ ਬਹੁਤ ਸੋਹਣੇ ਸੋਹਣੇ ਗਰਮੀਆਂ ਦੇ ਪ੍ਰਿੰਟਡ ਸੂਟ ਆ। ਅਸੀਂ ਵੀ ਖਰੀਦੇ ਸੂਟ ਵੀ ਅਸੀਂ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ।
ये पाकिस्तानी चिकन आएगी, प्लेन सलवार मैच होगी इसके साथ।
ਬਾਹਰੇ ਜਾ ਕੇ। इसका क्या प्राइस बोला?
ये तेरह सौ रुपये का सूट पड़ेगा आपको।